ਪੰਜਾਬ ਸਰਕਾਰ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਨ ਦੇ ਬਾਵਜੂਦ ਵੀ ਲਾਅ ਐਂਡ ਆਰਡਰ ਦੀ ਸਥਿਤੀ ਬੇਹੱਦ ਨਾਜ਼ੁਕ ਦੌਰ ਵਿੱਚ ਚੱਲ ਰਹੀ ਹੈ। ਰੋਜ਼ਾਨਾ ਹੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕੋਈ ਨਾ ਕੋਈ ਵੱਡੀ ਵਾਰਦਾਤ ਦੀਆਂ ਖਬਰਾਂ ਸੁਰਖੀਆਂ ਵਿੱਚ ਬਣੀਆਂ ਰਹਿੰਦੀਆਂ ਨੇ। ਬੀਤੀ ਰਾਤ ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਵਿਸ਼ਵਕਰਮਾ ਨਗਰ ਵਿਖੇ ਵੀ ਦੋ ਗੁੱਟਾਂ ਵਿਚਲੀ ਰੰਜਿਸ਼ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ 40 ਦੇ ਕਰੀਬ ਹਥਿਆਰਬੰਦ ਵਿਅਕਤੀਆਂ ਵੱਲੋਂ ਇੱਕ ਘਰ ਵਿੱਚ ਆ ਕੇ ਹਮਲਾ ਕਰਕੇ ਤੋੜਫੋੜ ਕੀਤੀ ਗਈ ਹੈ। ਇਸ ਸਮੇਂ 3 ਤੋਂ 4 ਰਾਊਂਡ ਫਾਇਰਿੰਗ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਵੇਖਦੇ ਹਾਂ ਲੁਧਿਆਣਾ ਤੋਂ ਪੰਜਾਬ ਖਬਰ 24 ਲਈ ਸਾਡੇ ਵਿਸ਼ੇਸ਼ ਪ੍ਰਤੀਨਿਧੀ ਬਲਜਿੰਦਰ ਬਾਬੀ ਦੀ ਇੱਕ ਖਾਸ ਰਿਪੋਰਟ।
ਮੈਂ ਨਾ ਗੁਰਦੁਆਰੇ ਚੱਲੀ ਸੀਗੀ, ਮੈਂ ਆਪਣਾ ਗੇਟ ਲਾਉਣ ਲੱਗੀ, ਇੱਧਰ ਦੀ ਲੈਂਸਰ ਆਏ ਤੇ ਮੇਰਾ ਮੁੰਡਾ ਛੋਟੇ ਵਾਲਾ ਕਾਲੂ ਤੇ ਵੱਡਾ ਮੁੰਡਾ ਇੱਧਰ ਇੱਥੇ ਮੋੜ ਤੇ ਖੜੇ, ਤੇ ਇਹਨਾਂ ਨੇ ਨਾਲ ਹੀ ਜਾ ਕੇ ਕਰ ਲਿਆ ਤੇ ਇੱਕ ਆ ਮੁੰਡਾ ਜਤਿਨ ਜਤਿਨ ਉਹਦੇ ਉਹਦੇ ਦਾਤ ਮਾਰਿਆ ਤੇ ਫਿਰ ਸਾਰੇ ਮੈਂ ਕਿਹਾ ਭੱਜ ਲਓ ਤੁਸੀਂ, ਘਰ ਅੰਦਰ ਵੜ ਜਾਓ। ਸਰ ਨਾਲ ਹੀ ਮੇਰੀ ਇੱਟਾਂ ਉੱਟਾਂ ਮਾਰਨ ਲੱਗੇ, ਮੇਰੇ ਮਾਰੀਆਂ, ਗੋਲੀ ਦੀ ਫਾਇਰ ਕੀਤੀ ਆ ਤੇ ਮੇਰੇ ਗਮਲੇ ਗੁਮਲੇ ਸਾਰਾ ਕੁਝ ਤੋੜੇ, ਗੇਟਾਂ ਦੇ ਸਾਰਾ ਕੁਝ ਮਾਰ ਕੇ ਗਏ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਇੱਟਾਂ ਮਾਰੀਆਂ। ਮਤਲਬ ਕਿ ਘੱਟੋ ਘੱਟ 50 ਮੋਟਰਸਾਈਕਲ ਸੀ।
ਇਹ ਕਿਹੜਾ ਮਹੱਲਾ ਕਿਹੜਾ ਪੈਂਦਾ ਜੀ? ਕਿੰਨਾ
ਇਹ ਗੁਰੂ ਅਰਜਨ ਦੇਵ ਨਗਰ ਹੀ ਆ।
ਨਹੀਂ, ਆਪਣੇ ਜਿੱਥੇ ਲੜਾਈ ਹੋਈ ਹੈ ਉਹ ਕਿਹੜਾ ਮਹੱਲਾ ਪੈਂਦਾ?
ਇਹ ਵਿਸ਼ਵਕਰਮਾ ਨਗਰ, ਮੈਨੂੰ ਕਹਿਣਾ ਮਤਲਬ ਕਿ ਵਿਸ਼ਵਕਰਮਾ ਨਗਰ ਪੈਂਦਾ। ਹਾਂਜੀ।
ਫਾਇਰ ਵਗੈਰਾ ਵੀ ਹੋਏ?
ਹਾਂਜੀ, ਗੋਲੀਆਂ ਲੱਗੇ ਤਿੰਨ ਚਾਰ ਜਣਾਂ ਨੇ ਫਾਇਰ ਚਲਾਏ ਆ, ਬਹੁਤ ਜ਼ਿਆਦਾ।
ਕਿੰਨੇ ਕ ਬੰਦੇ, ਕਿੰਨੇ ਕ ਸੀਗੇ?
ਬਹੁਤ ਜ਼ਿਆਦਾ ਜਾਣੇ ਸੀ।
ਤੇ ਹਥਿਆਰ ਕੀ ਕੀ ਸੀ ਉਹਨਾਂ ਕੋਲ ਹੋਰ?
ਉਹਨਾਂ ਕੋਲ ਦਾਤ ਸੀ, ਕਿਰਪਾਨਾਂ ਸੀਗੀਆਂ ਤੇ ਡੰਡੇ ਵੀ ਸੀਗੇ ਤੇ ਪਿਸਤੌਲਾਂ ਵੀ ਸੀ, ਉਹਨਾਂ ਨੇ ਫਾਇਰ ਵੀ ਕੀਤੇ।
ਤੁਹਾਡੀ ਕੋਈ
ਪੁਲਿਸ ਨੂੰ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਫੋਨ ਕੀਤੇ ਨੂੰ?
ਭਾਜੀ, ਮੈਂ ਖਾਨਾ ਇੱਕ ਘੰਟੇ ਦੇ ਕੋਲ ਹੋ ਗਿਆ, ਠੀਕ ਹੈ ਜੀ। ਪੁਲਿਸ ਹਾਲੇ ਤੱਕ ਨਹੀਂ ਆਈ, ਅਸੀਂ ਵੇਟ ਕਰ ਰਹੇ ਹਾਂ। ਉਹ ਜਿਹੜੀ ਤੋੜ ਭੰਨ ਕਰਕੇ ਗਏ ਨੇ, ਸਾਰਾ ਸਮਾਨ ਬਾਹਰ ਡਿੱਗਿਆ ਹੋਇਆ ਹੈ। ਮੁੰਡੇ ਜਿਹੜੇ ਉਹਨਾਂ ਵਿੱਚੋਂ ਤਿੰਨ ਜਣੇ ਫੜੇ ਗਏ ਨੇ, ਉਹ ਅੰਦਰ ਨੇ, ਬਿਆਨ ਦੇ ਰਹੇ ਆ ਵੀ ਅਸੀਂ ਗੋਲੀਆਂ ਵੀ ਚਲਾਈਆਂ, ਜੋ ਵੀ ਇਹਨਾਂ ਦੇ ਨਾਲ ਆਏ ਸੀ, ਠੀਕ ਹੈ, ਉਹ ਭੱਜ ਗਏ ਨੇ ਜਿਹੜੇ। ਹੁਣੇ ਉਹਨਾਂ ਨੂੰ ਬੁਲਾਣਗੇ ਜਾਂ ਪੁਲਿਸ ਵਾਲੇ ਆਣਗੇ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ। ਪ੍ਰਸ਼ਾਸਨ ਤੇ ਸਾਨੂੰ ਆਸ ਹੈ, ਉਹ ਜ਼ਰੂਰ ਆ ਕੇ ਉਹਨਾਂ ਨੂੰ ਆਪਣੇ ਅੰਡਰ ਕਰ ਲੈਣਗੇ।
ਤੁਹਾਡਾ ਹੋਰ ਕੀ ਨੁਕਸਾਨ ਹੋਇਆ?
ਨੁਕਸਾਨ ਭਾਜੀ, ਉਹਨਾਂ ਨੇ ਗੋਲੀਆਂ ਚਲਾਈਆਂ, ਘਰ ਦੇ ਨਿਸ਼ਾਨ ਬਾਹਰ ਹੈਗਾ। ਭਾਬੀਆਂ ਨੇ, ਮੰਮੀਆਂ ਨੇ ਕੋਠੇ ਚਲੇ ਗਏ ਸੀ ਨਾ, ਨੀਚੇ ਵੜ ਕੇ ਅੰਦਰ ਇਹਨਾਂ ਨੇ ਕਿਰਪਾਨਾਂ ਚਲਾਈਆਂ। ਇੱਕ ਡਰ ਕੇ ਫਿਰ ਕੋਠੇ ਚਲੇ ਗਏ, ਕੋਠੇ ਫਿਰ ਬਾਹਰੋਂ ਦੀ ਇਹਨਾਂ ਨੇ ਬੰਦੂਕ ਚਲਾਈ ਹੈ, ਘਰ ਦੇ ਬਾਹਰ ਨਿਸ਼ਾਨ ਹੈਗਾ, ਠੀਕ ਹੈ ਜੀ। ਫਿਰ ਇਹਨਾਂ ਨੇ ਮੋਟਰਸਾਈਕਲ ਸੁੱਟੇ, ਤੋੜ ਭੰਨ, ਇੱਟਾਂ ਉੱਟਾਂ ਚਲਾਈਆਂ। ਤਿੰਨ ਵਾਰੀ ਆਏ, ਪਹਿਲਾਂ ਤਾਂ ਇਹਨਾਂ ਨੇ ਬਾਹਰੋਂ ਗਾਲਾਂ ਕੱਢ ਕੇ ਚਲੇ ਗਏ, ਦੁਬਾਰਾ ਫਿਰ ਆਏ ਹੈ।
ਕੀ ਹੈ ਮਾਮਲਾ ਜੀ?
ਮਾਮਲਾ ਕੋਈ ਨਹੀਂ, ਕੋਈ ਪੁਰਾਣੀ ਰੰਜਿਸ਼ ਸੀ, ਇਹਨਾਂ ਕਰਕੇ ਬੱਚੇ ਆਏ ਤੇ ਲੜਾਈ ਲੂੜੀ ਹੋ ਗਈ ਇਹਨਾਂ ਦੀ। ਹੁਣ ਮੌਕੇ ਤੇ ਪਹੁੰਚੇ ਆ, ਦੋ ਬੰਦੇ ਫੜੇ ਹੋਏ ਨੇ ਮੁੰਡੇ, ਬਾਕੀ ਇਹਨਾਂ ਦੇ ਬਾਰੇ ਵੈਰੀਫਾਈ ਕਰ ਲਾਂਗੇ ਜਿਹੜੇ ਵੀ ਹੋਣਗੇ, ਜੈਸੀ ਸੂਰਤ ਹੋਏਗੀ ਉਹਨਾਂ ਦੇ ਆਉਣ ਤੇ ਬਾਕੀ ਕਾਰਵਾਈ ਅਮਲ ਵਿੱਚ ਲਿਆਂਗੀ।
ਸਰ, ਕਿਹੜਾ ਏਰੀਆ ਔਰ ਪੁਰਾਣੀ ਰੰਜਿਸ਼ ਕਿਸ ਕਰਕੇ ਲੜਾਈ ਹੋਈ ਹੈ?
ਪਤਾ ਨਹੀਂ, ਇਹਨਾਂ ਦੀ ਪੁਰਾਣੀ ਦੱਸਣ ਮੁਤਾਬਕ ਹੀ ਆ ਵੀ ਪਿੱਛੇ ਕੋਈ ਅੱਜ ਤੋਂ 2 ਮਹੀਨੇ ਪਹਿਲਾਂ ਤਕਰਾਰ ਹੋਇਆ ਹੋਣਾ ਕੋਈ ਬੱਚਿਆਂ ਬੱਚਿਆਂ ਦਾ, ਉਹਦੀ ਰੰਜਿਸ਼ ਵਾਸਤੇ ਇੱਥੇ ਆ ਕੇ ਗਲੀ 'ਚ ਨਾਲ ਲੜਾਈ ਝਗੜਾ ਕਰ ਲਿਆ। ਬਾਕੀ ਦੇਖਦੇ ਹਾਂ ਜੋ ਵੀ ਹੋਊਗਾ।
ਜਿਹੜੇ ਨੌਜਵਾਨ ਆਏ ਸੀ ਉਹ ਕੌਣ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇਹ ਅਜੇ ਨਹੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਦੱਸ ਦੂੰਗਾ।
ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਹੋ ਚੁੱਕਾ ਮਾਮਲਾ ਹੋਏ ਨੂੰ, ਤੁਸੀਂ ਪੁਲਿਸ ਇੰਨੀ ਲੇਟ ਕਿਉਂ ਪਹੁੰਚੀ ਹੈ ਜੀ?
ਅਸੀਂ ਹੋਰ ਵੀ ਕਿਤੇ ਗਏ ਸੀ, ਲੜਾਈ ਹੈ ਤੇ ਆ ਗਏ, ਮੌਕੇ ਤੇ ਆ ਗਏ।
ਸਰ, ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਟਾਈਮ ਤੇ ਲੱਗ ਹਾਂਜੀ, ਅਜੇ ਕੁਛ ਨਹੀਂ ਆਇਆ, ਦੇਖਦੇ ਹਾਂ। ਜੋ ਤਫਤੀਸ਼ ਕੰਮ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਹਾਂਜੀ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਇਹਨਾਂ ਦੇ ਕੋਲ?
ਨਹੀਂ, ਹਥਿਆਰ ਬਾਰੇ ਕੋਈ ਗੱਲ ਵੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆਈ। ਲੜਾਈ ਝਗੜਾ, ਇੱਕ ਮੋਟਰਸਾਈਕਲ ਡਿੱਗਾ ਵਾ ਤੇ ਕੋਈ ਰੇਡ ਇੱਟਾਂ ਰੋੜੇ ਖਿਲਰੇ ਹੋਏ ਨੇ, ਬਾਕੀ ਦੇਖੀ ਜਾਊਗੀ ਜੋ ਵੀ ਆਊਗੀ।
ਜਿੱਦਾਂ ਦੀ ਗੱਲ ਹੋਈ ਸਮੂਲੀ ਤੇ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ, ਠੀਕ ਹੈ।